ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੇਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਨਹੀ ਪਰਿਆ ਮੈਂ ਫਿਰਾਂ, ਲੋਗ ਕਹੇਂ ਦਰਵੇਸ਼। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹ ਪਰਾਂਦ। ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜਰਾਂਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚੋਂ
ਇੱਕੀਵੀਂ ਅਸ਼ਟਪਦੀ ਦੇ ਜਿਹੜੇ ਪਦੇ ਰਹਿ ਗਏ ਸੀ, ਉਹਨਾਂ ਨੂੰ ਅੱਜ ਆਪਾਂ ਵਿਚਾਰਾਂਗੇ।
ਉਹਦੇ ਕੁਝ ਜਿਹੜੇ ਪਦੇ ਜਿਹੜੇ ਆ ਰਹਿ ਗਏ ਸੀ, ਉਹਨਾਂ ਨੂੰ ਆਪਾਂ ਅੱਜ ਵਿਚਾਰਨਾ ਵਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਆਪਾਂ ਸਾਰੇ ਰਲ ਮਿਲ ਕੇ ਗੁਰ ਸ਼ਬਦ ਦੀਆਂ ਜਿਹੜੀਆਂ ਵਿਚਾਰਾਂ ਕਰੀਏ ਔਰ ਮਨੋਂ ਬਿਰਤੀਆਂ ਜਿਹੜੀਆਂ ਇਕਾਗਰ ਚਿੱਤ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਜਿਹੜੇ ਜਾਪ ਨੇ ਉਹ ਆਪਾਂ ਅੱਜ ਕਰਨੇ ਆ, ਕਿਉਂਕਿ ਬਾਣੀ ਦੇ ਵਿੱਚ ਜਿਹੜਾ ਗੁਰੂ ਸਾਹਿਬਾਨ ਨੇ ਸਾਨੂੰ ਜਿਹੜਾ ਸਮਝਾਇਆ ਵਾ,
ਜਿਹੜੀ ਇੱਕੀਵੀਂ ਅਸ਼ਟਪਦੀ ਆ ਗੁਰੂ ਸਾਹਿਬਾਨਾਂ ਨੇ ਉਚਾਰੀ
ਕਿ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਕਿ ਪਰਮਾਤਮਾ ਜਿਹੜਾ ਹੈ ਉਹਦਾ ਰੂਪ ਜਿਹੜਾ ਹੈ ਉਹ ਦਿਸਦਾ ਵੀ ਆ, ਦ੍ਰਿਸ਼ਟ ਆ, ਵਿਜ਼ੀਬਲ ਆ ਸਾਰੇ ਸੰਸਾਰ ਦੇ ਜੀਵਾਂ ਵਿੱਚ, ਪ੍ਰਕਿਰਤੀ ਦੇ ਕਣ ਕਣ ਵਿੱਚ ਗੁਰੂ ਸਾਹਿਬਾਨਾਂ ਦੇ ਕਿ ਪਰਮਾਤਮਾ ਜਿਹੜਾ ਵਾ ਕੁਦਰਤ ਵਿੱਚ ਨਜ਼ਰ ਆਉਂਦਾ। ਹਰ ਹਿਰਦੇ ਦੇ ਵਿੱਚ ਪਰਮਾਤਮਾ ਜਿਹੜਾ ਵਾ ਹਰ ਸਰੀਰ ਦੇ ਵਿੱਚ ਵਸਿਆ ਹੋਇਆ ਵਾ।
ਔਰ ਨਿਰਗੁਣ ਜਿਹੜਾ ਹੈ ਉਹਦਾ ਭਾਵ ਹੈ ਇਨਵਿਜ਼ੀਬਲ, ਅਦ੍ਰਿਸ਼ਟ, ਜਿਹੜਾ ਦਿਸਦਾ ਨਹੀਂ। ਆਪਾਂ ਸੌਖੇ ਲਫ਼ਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਇਸ ਅਸ਼ਟਪਦੀ ਨੂੰ ਕਰਨਾ ਵਾ, ਤਾਂ ਜੋ ਜਿਹੜੀ ਆਪਾਂ ਨੂੰ ਜਿਹੜੀ ਆ ਇਹਦੀ ਸਮਝ ਪੈ ਸਕੇ। ਔਰ ਕਹਿੰਦੇ ਨੇ ਕਿ ਪਰਮਾਤਮਾ ਉਦੋਂ ਆਪਣੀ ਸੁੰਨ ਸਮਾਧੀ ਲਾ ਕੇ ਆਪੇ ਬੈਠਾ ਹੋਇਆ ਸੀ, ਜਦੋਂ ਧਰਤੀ, ਆਕਾਸ਼, ਸੂਰਜ, ਚੰਦਰਮਾ, ਤਾਰੇ ਜਿਹੜੇ ਨਹੀਂ ਬਣੇ ਸੀ, ਜਾਣੀ ਕਿ ਬ੍ਰਹਿਮੰਡ ਦੀ ਰਚਨਾ ਨਹੀਂ ਸੀ ਹੋਈ ਉਦੋਂ। ਉਦੋਂ ਪਰਮਾਤਮਾ ਹੀ ਇਕੱਲਾ ਆਪਣੇ ਆਪ ਹੀ ਜਿਹੜਾ ਵਾ ਸਮਾਧੀ ਲਾ ਕੇ ਬੈਠਾ ਹੋਇਆ ਸੀ। ਸੁੰਨਸਾਨ ਸੀ ਉਦੋਂ, ਸੰਨਾਟਾ ਸੀ, ਬਿਲਕੁਲ ਇਕਾਂਤ ਸੀ। ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ, ਤੇ ਉਹ ਆਪਣਾ ਬਣਾ ਕੇ ਆਪਣੇ ਆਪ ਨੂੰ ਪਰਮਾਤਮਾ ਜਿਹੜਾ ਵਾ ਸੈਭੰ, ਉਹਨੇ ਆਪਣੇ ਆਪ ਨੂੰ ਆਪੇ ਬਣਾ ਕੇ ਤੇ ਆਪੇ ਜਿਹੜਾ ਵਾ ਉਹ ਜਪ ਰਿਹਾ ਹੈ। ਨਿਰੰਕਾਰ ਤ੍ਰੈਗੁਣੀ ਮਾਇਆ ਦਾ ਰੂਪ ਆਪ ਹੈ ਤੇ ਮਾਇਆ ਦੇ ਤਿੰਨਾਂ ਗੁਣਾਂ ਤੋਂ ਪਰੇ ਵੀ ਹੈ। ਅਫੁਰ ਅਵਸਥਾ ਵਿੱਚ ਟਿਕਿਆ ਹੋਇਆ ਵੀ ਆਪ ਹੀ ਹੈ, ਜਿੱਥੇ ਕੋਈ ਫੁਰਨਾ ਨਹੀਂ ਆਉਂਦਾ। ਹੇ ਨਾਨਕ, ਇਹ ਸਾਰਾ ਜਗਤ ਪ੍ਰਭੂ ਨੇ ਆਪ ਹੀ ਰਚਿਆ ਹੈ ਤੇ ਜਗਤ ਦੇ ਜੀਵਾਂ ਵਿੱਚ ਬੈਠ ਕੇ ਆਪ ਹੀ ਆਪਣੇ ਆਪ ਨੂੰ ਯਾਦ ਕਰ ਰਿਹਾ ਹੈ। ਆਪਣ ਕੀਆ ਨਾਨਕਾ ਕਹਿਣ ਤੋਂ ਭਾਵ ਉਹਨੇ ਆਪਣੇ ਆਪ ਹੀ ਸਭ ਕੁਛ ਇਹ ਬਣਾਇਆ ਵਾ ਤੇ ਇਹਨਾਂ ਵਿੱਚ ਬੈਠ ਕੇ ਆਪ ਹੀ ਜਿਹੜਾ ਵਾ ਆਪਣਾ ਨਾਮ ਜਿਹੜਾ ਵਾ ਉਹ ਜਪਾਉਂਦਾ। ਇਸ ਤੋਂ ਅੱਗੇ ਗੁਰੂ ਸਾਹਿਬਾਨ ਜਿਹੜੇ ਆ ਸਾਨੂੰ ਫਰਮਾਉਂਦੇ ਨੇ, ਜਿਹੜਾ ਚੌਥਾ ਪਦਾ ਹੈ ਅਸ਼ਟਪਦੀ ਦਾ, ਜਿਹ ਨਿਰਮਲ ਪੁਰਖ ਪੁਰਖ ਪਤ ਹੋਤਾ, ਤਹ ਬਿਨ ਮੈਲ ਕਹੋ ਕਿਆ ਧੋਤਾ। ਜਿਸ ਅਵਸਥਾ ਵਿੱਚ ਜੀਵਾਂ ਦਾ ਮਾਲਕ ਨਿਰਮਲ ਪ੍ਰਭੂ ਆਪ ਹੀ ਸੀ, ਉਥੇ ਉਹ ਮੈਲ ਰਹਿਤ ਸੀ, ਤਾਂ ਦੱਸੋ ਉਸਨੇ ਕਿਹੜੀ ਮੈਲ ਧੋਣੀ ਸੀ। ਜਿਹ ਨਿਰੰਜਨ ਨਿਰੰਕਾਰ ਨਿਰਬਾਨ, ਤਹ ਕੌਣ ਕੋ ਮਾਨ ਕੌਣ ਅਭਿਮਾਨ। ਜਿੱਥੇ ਮਾਇਆ ਰਹਿਤ, ਆਕਾਰ ਰਹਿਤ, ਵਾਸ਼ਨਾ ਰਹਿਤ ਪ੍ਰਭੂ ਹੀ ਸੀ, ਉਥੇ ਮਾਣ ਹੰਕਾਰ ਕਿਸ ਨੂੰ ਹੋਣਾ ਸੀ। ਜੇ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗਤ ਕਉ ਕੀਸ। ਜਿੱਥੇ ਕੇਵਲ ਪ੍ਰਭੂ ਜਗਤ ਦੀ ਹੀ ਹਸਤੀ ਸੀ, ਉਥੇ ਦੱਸੋ ਫਲ ਤੇ ਐਬ ਕਿਸ ਨੂੰ ਲੱਗ ਸਕਦੇ ਸਨ। ਭਾਵ ਜਿੱਥੇ ਕੇਵਲ ਜਗਤ ਦੇ ਮਾਲਕ ਪ੍ਰਭੂ ਦੀ ਹੀ ਹਸਤੀ ਸੀ, ਉਥੇ ਦੱਸੋ ਜਿਹੜੇ ਛਲ ਤੇ ਐਬ ਕਿਸ ਨੂੰ ਲੱਗ ਸਕਦੇ ਸਨ।
ਔਰ ਗੁਰੂ ਸਾਹਿਬਾਨ ਫਰਮਾਉਂਦੇ ਨੇ, ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੇ ਭੂਖ ਕਵਣ ਤ੍ਰਿਪਤਾਵੈ। ਜਦੋਂ ਜੋਤ ਰੂਪ ਪ੍ਰਭੂ ਆਪਣੀ ਹੀ ਜੋਤ ਵਿੱਚ ਲੀਨ ਸੀ, ਤਦੋਂ ਕਿਸ ਨੂੰ ਮਾਇਆ ਦੀ ਭੁੱਖ ਹੋ ਸਕਦੀ ਸੀ ਤੇ ਕੌਣ ਰੱਜਿਆ ਹੋਇਆ ਸੀ? ਕਰਨ ਕਰਾਵਨ ਕਰਨੇ ਹਾਰ, ਨਾਨਕ ਕਰਤੇ ਕਾ ਨਾਹੀ ਸ਼ੁਮਾਰ। ਕਰਤਾਰ ਆਪ ਹੀ ਸਭ ਕੁਝ ਕਰਨ ਵਾਲਾ ਤੇ ਜੀਵਾਂ ਤੋਂ ਕਰਾਉਣ ਵਾਲਾ ਹੈ। ਹੇ ਨਾਨਕ, ਕਰਤਾਰ ਪਰਮਾਤਮਾ ਦਾ ਅੰਦਾਜ਼ਾ ਨਹੀਂ ਪਾਇਆ ਜਾ ਸਕਦਾ। ਜਬ ਆਪਣੀ ਸੋਭਾ ਆਪਣ ਸੰਗ ਬਨਾਈ, ਤਬ ਕਵਨ ਮਾਏ ਬਾਪ ਮਿੱਤਰ ਸੁਤ ਪਾਈ। ਗੁਰੂ ਸਾਹਿਬਾਨ ਫਰਮਾਉਂਦੇ, ਜਦੋਂ ਪ੍ਰਭੂ ਨੇ ਆਪਣੀ ਸੋਭਾ ਆਪਣੇ ਨਾਲ ਹੀ ਬਣਾਈ ਸੀ, ਭਾਵ ਜਦੋਂ ਕੋਈ ਹੋਰ ਉਸ ਦੀ ਸੋਭਾ ਕਰਨ ਵਾਲਾ ਨਹੀਂ ਸੀ, ਤਦੋਂ ਕੌਣ ਮਾਂ, ਪਿਓ, ਮਿੱਤਰ, ਪੁੱਤਰ ਜਾਂ ਭਰਾ ਸੀ? ਜੇ ਸਰਬ ਕਲਾ ਆਪੇ ਪਰਬੀਨ, ਤਹ ਵੇਦ ਕਤੇਬ ਕਹਾ ਕੋ ਚੀਨ। ਜਦੋਂ ਅਕਾਲ ਪੁਰਖ ਆਪ ਹੀ ਸਾਰੀਆਂ ਤਾਕਤਾਂ ਵਿੱਚ ਸਿਆਣਾ ਸੀ, ਤਦੋਂ ਕਿੱਥੇ ਕੋਈ ਵੇਦ ਤੇ ਕਤੇਬ ਵਿਚਾਰਦਾ ਸੀ? ਤਬ ਆਪਣ ਆਪ ਆਪ ਉਰ ਧਾਰੇ, ਤੋ ਸ਼ਗਨ ਅਪਸ਼ਗਨ ਕਹਾਂ ਵਿਚਾਰੈ। ਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਜਦੋਂ ਅਕਾਲ ਪੁਰਖ ਆਪ ਹੀ ਸਾਰੀਆਂ ਤਾਕਤਾਂ ਵਿੱਚ ਸਿਆਣਾ ਸੀ ਔਰ ਜਦੋਂ ਪ੍ਰਭੂ ਆਪਣੇ ਆਪ ਨੂੰ ਆਪ ਹੀ ਆਪਣੇ ਆਪ ਵਿੱਚ ਟਿਕਾਈ ਬੈਠਾ ਸੀ, ਤਦੋਂ ਚੰਗੇ ਮੰਦੇ ਸ਼ਗਨ ਕੌਣ ਵੀ ਸੋਚਦਾ ਸੀ? ਦੱਸੋ, ਮਾਲਕ ਕੌਣ ਸੀ ਤੇ ਸੇਵਕ ਕੌਣ ਸੀ? ਜੇ ਆਪਣ ਊਚ ਆਪਣੇ ਆਪ ਨੇਰਾ, ਤੋ ਕੌਣ ਠਾਕੁਰ ਕੌਣ ਕਹੀਏ ਚੇਰਾ। ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ। ਹੇ ਨਾਨਕ, ਪ੍ਰਭੂ ਅੱਗੇ ਅਰਦਾਸ ਕਰ ਤੇ ਆਖੇ, ਪ੍ਰਭੂ ਤੂੰ ਆਪਣੀ ਗਤ ਆਪ ਹੀ ਜਾਣਦਾ ਹੈ। ਜੀਵ ਤੇਰੀ ਗਤ ਭਾਲਦੇ ਹੈਰਾਨ ਤੇ ਅਚਰਜ ਹੋ ਰਹੇ ਹਨ। ਜੇ ਅਛਲ ਛੇਦ ਭੇਦ ਸਮਾਇਆ, ਊਹਾਂ ਕਿਸੇ ਵਿਆਪਤ ਮਾਇਆ। ਜਿਸ ਅਵਸਥਾ ਵਿੱਚ ਅਛਲ, ਅਬਿਨਾਸੀ ਤੇ ਅਭੇਦ ਪ੍ਰਭੂ ਟਿਕਿਆ ਹੋਇਆ ਹੈ, ਉਥੇ ਕਿਸ ਨੂੰ ਮਾਇਆ ਦੀ ਪੋ ਹੋ ਸਕਦੀ ਹੈ?
ਆਪਸ ਕੋ ਆਪੇ ਆਦੇਸ, ਤੇ ਗੁਣ ਕਾ ਨਾਹੀ ਪਰਵੇਸ਼। ਤਦੋਂ ਪ੍ਰਭੂ ਆਪਣੇ ਆਪ ਆਪ ਹੀ ਨਮਸਕਾਰ ਕਰਦਾ ਹੈ। ਪ੍ਰਭੂ ਆਪਣੇ ਆਪ ਨੂੰ ਆਪ ਹੀ ਨਮਸਕਾਰ ਕਰਦਾ ਹੈ ਤੇ ਮਾਇਆ ਦੇ ਤਿੰਨ ਗੁਣਾਂ ਦਾ ਉਸ ਉੱਤੇ ਅਸਰ ਨਹੀਂ ਪੈਂਦਾ। ਜਿਹ ਏਕੀ ਏਕ ਭਗਵੰਤਾ, ਤਹ ਕੌਣ ਅਚਿੰਤ ਕਿਸੇ ਲਾਗੇ ਚਿੰਤਾ। ਜਦੋਂ ਭਗਵਾਨ ਕੇਵਲ ਇੱਕ ਆਪ ਹੀ ਸੀ, ਤਦੋਂ ਕੌਣ ਬੇਫਿਕਰ ਸੀ ਤੇ ਕਿਸ ਨੂੰ ਕੋਈ ਚਿੰਤਾ ਲੱਗਦੀ ਸੀ। ਔਰ ਗੁਰੂ ਸਾਹਿਬਾਨ ਫਰਮਾਉਂਦੇ ਨੇ, ਜਿਹ ਆਪਣੇ ਆਪ ਆਪ ਪਤਿਆਰਾ, ਤਹ ਕੌਣ ਕਥੇ ਕੌਣ ਸੁਣਨੇ ਹਾਰਾ। ਪਤਿਆਰਾ ਭਾਵ ਪਤਿਆਉਣ ਵਾਲਾ। ਗੁਰੂ ਮਹਾਰਾਜ ਫਰਮਾਉਂਦੇ, ਜਦੋਂ ਆਪਣੇ ਆਪ ਨੂੰ ਪਤਿਆਉਣ ਵਾਲਾ ਪ੍ਰਭੂ ਆਪ ਹੀ ਸੀ, ਤਦੋਂ ਕੌਣ ਬੋਲਦਾ ਸੀ ਤੇ ਕੌਣ ਸੁਣਨ ਵਾਲਾ ਸੀ? ਜਾਣੀ ਕਿ ਉਦੋਂ ਦੁਨੀਆ ਜਿਹੜੀ ਬਣੀ ਨਹੀਂ ਸੀ ਤੇ ਪਰਮਾਤਮਾ ਹੀ ਕੇਵਲ ਜਿਹੜਾ ਵਾ ਉਹ ਬ੍ਰਹਿਮੰਡ ਦੇ ਵਿੱਚ ਮੌਜੂਦ ਸੀਗਾ। ਤਹ ਕੌਣ ਕਥੇ ਕੌਣ ਸੁਣਨੇ ਹਾਰਾ, ਬਹੁ ਬੇਅੰਤ ਊਚ ਤੇ ਉੱਚਾ। ਨਾਨਕ ਆਪਸ ਕੋ ਆਪੇ ਪਹੁੰਚਾ। ਹੇ ਨਾਨਕ, ਪ੍ਰਭੂ ਬੜਾ ਬੇਅੰਤ ਹੈ, ਸਭ ਤੋਂ ਉੱਚਾ ਹੈ, ਆਪਣੇ ਆਪ ਤੱਕ ਆਪ ਹੀ ਅੱਪੜਨ ਵਾਲਾ ਵਾ। ਜਿਹ ਆਪ ਰਚਿਓ ਪਰਪੰਚ ਆਕਾਰ, ਤੇ ਗੁਣ ਮੈਂ ਕੀਨੋ ਵਿਸਥਾਰ। ਜਦੋਂ ਪ੍ਰਭੂ ਨੇ ਆਪ ਹੀ ਜਗਤ ਦੀ ਖੇਡ ਰਚ ਦਿੱਤੀ ਤੇ ਮਾਇਆ ਦੇ ਤਿੰਨ ਗੁਣਾਂ ਦਾ ਖਲਾਰਾ ਖਲੇਰ ਦਿੱਤਾ, ਪਾਪ ਪੁੰਨ ਤੇ ਭਈ ਕਹਾਵਤ, ਕੋ ਨਰਕ ਸੁਰਗ ਕੋ ਨਰਕ ਕੋ ਸੁਰਗ ਬੰਸ਼ਾਵਤ। ਤਦੋਂ ਇਹ ਗੱਲ ਚੱਲ ਪਈ ਕਿ ਇਹ ਪਾਪ ਹੈ, ਇਹ ਪੁੰਨ ਹੈ। ਤਦੋਂ ਕੋਈ ਜੀਵ ਨਰਕਾਂ ਦਾ ਭਾਗੀ ਤੇ ਕੋਈ ਸੁਰਗਾਂ ਦਾ ਚਾਹਵਾਨ ਬਣਿਆ। ਆਲ ਜੰਜਾ ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ। ਘਰਾਂ ਦੇ ਧੰਦੇ ਮਾਇਆ ਦੇ ਬੰਧਨ ਅਹੰਕਾਰ, ਮੋਹ ਭੁਲੇਖੇ ਡਰ ਦੁੱਖ ਸੁੱਖ ਆਦਰ ਨਿਰਾਦਰ, ਇਹ ਸਾਰੀਆਂ ਜਿਹੜੀਆਂ ਗੱਲਾਂ ਵਾ, ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਤੇ ਫਿਰ ਇਹ ਜਿਹੜੀਆਂ ਚੱਲ ਪਈਆਂ, ਇਸ ਤੋਂ ਪਹਿਲਾਂ ਕੁਝ ਵੀ ਨਹੀਂ ਸੀ।
ਜਦੋਂ ਦੁਨੀਆ ਬਣੀ, ਜਦੋਂ ਜਗਤ ਬਣਿਆ, ਫਿਰ ਇਹ ਹੰਕਾਰ, ਮੋਹ, ਭੁਲੇਖੇ, ਡਰ, ਵਹਿਮ, ਸ਼ੰਕੇ, ਇਹ ਸਾਰਾ ਕੁਝ ਕਹਿੰਦੇ ਉਦੋਂ ਚੱਲ ਪਿਆ। ਅਨਕ ਪ੍ਰਕਾਰ ਕੀਓ ਬਖਿਆਨ, ਦੂਖ ਸੂਖ ਮਾਨ ਅਪਮਾਨ। ਦੂਖ ਸੂਖ ਮਾਨ ਅਪਮਾਨ, ਅਨਕ ਪ੍ਰਕਾਰ ਕੀਓ ਬਖਿਆਨ। ਆਪਨ ਖੇਲ ਆਪ ਕਰ ਦੇਖੇ, ਖੇਲ ਸੰਕੋਚੇ ਤਉ ਨਾਨਕ ਏਕੈ। ਹੇ ਨਾਨਕ, ਪ੍ਰਭੂ ਆਪਣਾ ਤਮਾਸ਼ਾ ਕਰਕੇ ਆਪ ਵੇਖ ਰਿਹਾ। ਜਦੋਂ ਇਸ ਖੇਡ ਨੂੰ ਸਮੇਟਦਾ ਹੈ ਤਾਂ ਇੱਕ ਆਪ ਹੀ ਹੋ ਇੱਕ ਆਪ ਹੀ ਆਪ ਹੋ ਜਾਂਦਾ ਹੈ। ਅੱਗੇ ਜਿਹੜਾ ਵਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਆ ਅਗਲੇ ਪਦੇ ਵਿੱਚ, ਜਿਹ ਅਬਕਿਤ ਜਿਹ ਅਬਗਿਤ ਜਿਹ ਅਬਕਤ ਭਗਤ ਤਹਿ ਆਪ, ਜੈ ਪਸਰੇ ਪਸਾਰ ਸੰਤ ਪ੍ਰਤਾਪ। ਜਿੱਥੇ ਦ੍ਰਿਸ਼ਟ ਇਨਵਿਜ਼ੀਬਲ ਪ੍ਰਭੂ ਆਪ ਹੈ, ਉੱਥੇ ਉਸ ਦਾ ਭਗਤ ਹੈ। ਜਿੱਥੇ ਭਗਤ ਹੈ ਉੱਥੇ ਪ੍ਰਭੂ ਆਪ ਹੈ। ਹਰ ਥਾਂ ਸੰਤਾਂ ਦੀ ਮਹਿਮਾ ਵਾਸਤੇ ਪ੍ਰਭੂ ਜਗਤ ਦਾ ਖਿਲਾਰਾ ਜਿਹੜਾ ਵਾ ਉਹ ਖਿਲਾਰ ਰਿਹਾ। ਦੁਹੂੰ ਪਾਖ ਕਾ ਆਪੇ ਧਨੀ, ਉਨਕੀ ਸੋਭਾ ਉਨਹੂ ਬਣੀ। ਪ੍ਰਭੂ ਜੀ ਆਪਣੀ ਸੋਭਾ ਆਪ ਹੀ ਜਾਣਦੇ ਹਨ। ਸੰਤਾਂ ਦਾ ਪ੍ਰਤਾਪ ਤੇ ਮਾਇਆ ਦਾ ਪ੍ਰਭਾਵ, ਇਹਨਾਂ ਦੋਹਾਂ ਪੱਖਾਂ ਦਾ ਮਾਲਕ ਪ੍ਰਭੂ ਆਪ ਹੈ। ਔਰ ਗੁਰੂ ਸਾਹਿਬਾਨ ਫਰਮਾਉਂਦੇ, ਆਪੇ ਕੌਤਕ ਕਰੇ ਆਨੰਦ ਚੋਜ, ਆਪੇ ਰਸ ਭੋਜਨ ਨਿਰਜੋਗ। ਪ੍ਰਭੂ ਆਪ ਹੀ ਖੇਡਾਂ ਖੇਡ ਰਿਹਾ ਹੈ, ਆਪ ਹੀ ਆਨੰਦ ਤਮਾਸ਼ੇ ਕਰ ਰਿਹਾ ਹੈ, ਆਪ ਹੀ ਰਸਾਂ ਨੂੰ ਭੋਗਣ ਵਾਲਾ ਹੈ, ਆਪ ਹੀ ਨਿਰਲੇਪ ਹੈ, ਕਿਉਂਕਿ ਪ੍ਰਕਿਰਤੀ ਦੇ ਵਿੱਚ ਜਿਹੜਾ ਵਾ ਉਹ ਰਚਿਆ ਹੋਇਆ ਵਾ। ਗੁਰੂ ਸਾਹਿਬਾਨ ਫਰਮਾਉਂਦੇ ਨੇ ਕਿ ਜਿਸ ਭਾਵੇ ਤਿਸ ਆਪਨ ਨਾਇ ਲਾਵੇ, ਜਿਸ ਭਾਵੇ ਤਿਸ ਖੇਲ ਖਿਲਾਵੇ, ਬੇਸ਼ੁਮਾਰ ਅਥਾਹ ਅਗਨਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਕਿ ਹੇ ਨਾਨਕ, ਇਉਂ ਅਰਦਾਸ ਕਰ ਤੇ ਆਖ, ਹੇ ਬੇਅੰਤ, ਹੇ ਅਥਾਹ, ਹੇ ਅਗਨਤ, ਹੇ ਅਡੋਲ ਪ੍ਰਭੂ, ਜਿਵੇਂ ਤੂੰ ਬੁਲਾਉਂਦਾ ਹੈ ਤਿਵੇਂ ਤੇਰੇ ਦਾਸ ਬੋਲਦੇ ਹਨ।
ਇਸ ਅਸ਼ਟਪਦੀ ਦੇ ਵਿੱਚ ਇਸ ਖਿਆਲ ਦਾ ਖੰਡਨ ਕੀਤਾ ਕਿ ਜਗਤ ਦੀ ਰਚਨਾ ਜੀਵਾਂ ਦੇ ਕਰਮਾਂ ਕਰਕੇ ਹੋਈ। ਗੁਰੂ ਆਸ਼ੇ ਅਨੁਸਾਰ ਸਿਰਫ ਪਰਮਾਤਮਾ ਹੀ ਅਨਾਦਿ ਹੈ। ਜਦੋਂ ਅਜੇ ਜਗਤ ਹੈ ਹੀ ਨਹੀਂ ਸੀ, ਜਦੋਂ ਦੁਨੀਆ ਬਣੀ ਹੀ ਨਹੀਂ ਸੀ ਤੇ ਕੇਵਲ ਅਕਾਲ ਪੁਰਖ ਆਪ ਹੀ ਸੀ, ਤਦੋਂ ਨਾ ਕੋਈ ਜੀਵ ਸਨ ਤੇ ਨਾ ਹੀ ਮਾਇਆ ਸੀ, ਤਦੋਂ ਕਰਮਾਂ ਦਾ ਅਭਾਵ ਸੀ। ਪਰਮਾਤਮਾ ਨੇ ਆਪ ਹੀ ਇਹ ਖੇਡ ਰਚੀ। ਕਰਮਾਂ ਦਾ, ਨਰਕ ਸੁਰਗ ਦਾ, ਪਾਪ ਪੁੰਨ ਦਾ ਸਿਲਸਿਲਾ ਤਦੋਂ ਸ਼ੁਰੂ ਹੋਇਆ ਜਦੋਂ ਜਗਤ ਹੋਂਦ ਵਿੱਚ ਆ ਗਿਆ।
ਸੋ ਇੱਕੀ ਅਸ਼ਟਪਦੀਆਂ ਦੀ ਆਪਾਂ ਜਿਹੜੀ ਆ ਮੁਕੰਮਲ ਵਿਆਖਿਆ ਕਰ ਚੁੱਕੇ ਹਾਂ ਸਾਧ ਸੰਗਤ ਜੀ।
ਉਹ ਸੰਪੂਰਨ ਯਾਨੀ ਕਿ ਕੰਪਲੀਟ ਕਰ ਚੁੱਕੇ ਹਾਂ। ਇਹਨਾਂ ਦੀਆਂ ਵਿਚਾਰਾਂ ਜਿਹੜੀਆਂ ਵਾ ਆਪਣੀ ਤੁੱਛ ਬੁੱਧੀ ਦੇ ਨਾਲ ਕੀਤੀਆਂ। ਔਰ ਸਾਧ ਸੰਗਤ ਜੀ, ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਜਿਹੜੀਆਂ ਵਾ ਭੁੱਲਾਂ ਹੋ ਗਈਆਂ। ਅਣਜਾਣ ਬੱਚੇ ਜਾਣ ਕੇ ਜਿਹੜਾ ਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਆਪ ਸਾਧ ਸੰਗਤ ਜਿਹੜੇ ਆ ਭੁੱਲਾਂ ਬਖਸ਼ਣ ਯੋਗ ਜੇ ਭੁੱਲਾਂ ਜਿਹੜੀਆਂ ਮਾਫ ਕਰ ਦੇਣੀਆਂ ਔਰ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣਾ ਜੀਵਨ ਜਿਹੜਾ ਆਪਾਂ ਸਫਲ ਕਰੀਏ ਤੇ ਹਰ ਵੇਲੇ ਪਰਮਾਤਮਾ ਨੂੰ ਜਿਹੜਾ ਯਾਦ ਰੱਖੀਏ, ਉਹਦਾ ਸਿਮਰਨ ਕਰਦੇ ਰਹੀਏ। ਇਹਦੇ ਨਾਲ ਹੀ ਫਤਿਹ ਦੀ ਸਾਂਝ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਬੋਲੀਐ ਕਦੇ ਵੀ ਨਾ ਡੋਲੀਐ। ਰਾਮ ਨਾਮ ਉਤੋਂ ਜਿੰਦ ਸਦਾ ਆਪਾਂ ਘੋਲੀਐ। ਸਤਿਨਾਮ ਬੋਲੀਐ ਕਦੇ ਵੀ ਨਾ ਡੋਲੀਏ।
ਹਰ ਵੇਲੇ ਸੰਗਤੋ ਵਾਹਿਗੁਰੂ ਬੋਲੀਐ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ ਬੋਲੋ ਪਿਆਰਿਓ। ਵਾਹਿਗੁਰੂ ਵਾਹਿਗੁਰੂ ਬੋਲੋ ਪਿਆਰਿਓ। ਸਤਿਨਾਮ ਸਤਿਨਾਮ ਬੋਲ ਸੰਗਤੇ, ਜ਼ਿੰਦਗੀ 'ਚ ਕਦੇ ਵੀ ਨਾ ਡੋਲ ਸੰਗਤੇ। ਸਤਿਨਾਮ ਸਤਿਨਾਮ ਬੋਲ ਸੰਗਤੇ, ਜ਼ਿੰਦਗੀ 'ਚ ਕਦੇ ਵੀ ਨਾ ਡੋਲ ਸੰਗਤੇ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਬੋਲ ਸੰਗਤੇ, ਜ਼ਿੰਦਗੀ ਦੇ ਵਿੱਚ ਨਾ ਤੂੰ ਡੋਲ ਸੰਗਤੇ। ਸਤਿਨਾਮ ਸਤਿਨਾਮ ਬੋਲੋ ਪਿਆਰਿਓ। ਰਾਮ ਨਾਮ ਉਤੋਂ ਜਿੰਦ ਕੋਲੋ ਪਿਆਰਿਓ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਇੱਥੇ ਰਾਮ ਤੋਂ ਭਾਵ ਹੈ ਜਿਹੜਾ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਵਾ, ਵਸਿਆ ਹੋਇਆ ਵਾ। ਜੋ ਪਰਮੇਸ਼ਰ ਹੈ ਉਸ ਨੂੰ ਵੱਖ-ਵੱਖ ਨਾਮ ਦਿੱਤੇ ਗਏ ਆ। ਸੋ ਘਟ ਘਟ ਮੈਂ ਹਰ ਜੂ ਬਸੇ ਸੰਤਨ ਕਿਉ ਪੁਕਾਰ। ਹਰ ਜਗ੍ਹਾ ਜਿਹੜਾ ਪਰਮਾਤਮਾ ਵਾ ਉਹ ਵਸਿਆ ਹੋਇਆ ਵਾ। ਤੇ ਇਸ ਕਰਕੇ ਰਾਮ ਨਾਮ ਦਾ ਸਿਮਰਨ, ਪਰਮਾਤਮਾ ਦੀ ਬਾਣੀ ਦਾ ਸਿਮਰਨ ਜਿਹੜਾ ਵਾ, ਗੁਰੂ ਦੀ ਬਾਣੀ ਦਾ ਸਿਮਰਨ ਜਿਹੜਾ ਆਪਾਂ ਕਰਦੇ ਰਹੀਏ, ਆਪਣੇ ਜੀਵਨ ਨੂੰ ਸੁਖਮਈ ਬਣਾਈਏ। ਕਿਉਂ ਗੁਰੂ ਸਾਹਿਬਾਨ ਨੇ ਇਹ ਬਾਣੀ ਜਿਹੜੀ ਲੋਕਾਈ ਦੀ ਵਾਸਤੇ, ਭਲਾਈ ਵਾਸਤੇ, ਸਮਾਜ ਦੇ ਵਾਸਤੇ, ਲੋਕਾਂ ਦੇ ਕਲਿਆਣ ਵਾਸਤੇ ਲਿਖੀ ਆ। ਸਮਾਜ ਵਿੱਚ ਉਸ ਸਮੇਂ ਬਹੁਤ ਸਾਰੇ ਜਿਹੜੇ ਆ ਵਹਿਮ, ਭਰਮ, ਪਖੰਡ, ਊਚ ਨੀਚ ਭੇਦ ਭਾਵ ਜਿਹੜੇ ਆ ਫੈਲੇ ਹੋਏ ਸੀ।
ਇਸ ਕਰਕੇ ਗੁਰਬਾਣੀ ਨੇ ਸਾਰਿਆਂ ਦਾ ਖੰਡਨ ਕੀਤਾ, ਸਾਰਿਆਂ ਦੀ ਔਰ ਇੱਕ ਜੁਟਤਾ ਦਿਖਾਈ, ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਅਧਿਕਾਰ ਦਿੱਤਾ ਗੁਰਬਾਣੀ ਨੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕਿ ਸਾਰੇ ਜਿਹੜੇ ਪਰਮਾਤਮਾ ਦੇ ਹੀ ਪੈਦਾ ਕੀਤੇ ਹੋਏ ਆ, ਸਾਰੇ ਹੱਡ ਮਾਸ ਦੇ ਬਣੇ ਆ, ਲਹੂ ਦੇ ਬਣੇ ਆ, ਭਾਵੇਂ ਉਹ ਅਮੀਰ ਆ ਭਾਵੇਂ ਉਹ ਗਰੀਬ ਆ, ਪਰਮਾਤਮਾ ਵੱਲੋਂ ਕੋਈ ਜਾਤ ਨਹੀਂ ਬਣਾਈ ਗਈ। ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਸੋ ਬਹੁਤ ਸਾਰੇ ਜਿਹੜੇ ਗੁਰੂ ਬਾਣੀ ਦੇ ਵਿੱਚ ਜਿਹੜੇ ਫਰਮਾਨ ਗੁਰੂ ਸਾਹਿਬਾਨਾਂ ਨੇ ਵੱਖ-ਵੱਖ ਤਰੀਕੇ ਨਾਲ ਦਿੱਤੇ ਆ। ਇਸਤਰੀਆਂ ਪ੍ਰਤੀ ਵੀ ਗੁਰੂ ਸਾਹਿਬਾਨਾਂ ਨੇ ਜਿਹੜਾ ਵਾ ਨਜ਼ਰੀਆ ਜਿਹੜਾ ਵਾ ਬੜਾ ਆਪਣਾ ਇੱਕੋ ਜਿਹਾ ਰੱਖਿਆ। ਗੁਰੂ ਨਾਨਕ ਸਾਹਿਬ ਨੇ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਵੀ can say that ਕਿ ਗੁਰਬਾਣੀ ਜਿਹੜੀ ਆ ਸਾਰੀ ਜਿਹੜੀ ਆ ਉਹ ਮਨੁੱਖਤਾ ਦੀ ਭਲਾਈ ਵਾਸਤੇ, ਸਮਾਜ ਦੀ ਭਲਾਈ ਵਾਸਤੇ, ਕਿ ਪੈਰ ਪੈਰ 'ਤੇ ਸਾਡੀ ਜੀਵਨ ਦੀ ਅਗਵਾਈ ਕਰਦੀ ਆ, ਸਾਨੂੰ ਸਹੀ ਸੇਧ ਦਿੰਦੀ ਆ, ਐਬਾਂ ਤੋਂ ਬਚਾਉਂਦੀ ਆ, ਚੰਗੇ ਗੁਣ ਧਾਰਨ ਕਰਨ ਦੇ ਲਈ ਪ੍ਰੇਰਿਤ ਕਰਦੀ ਆ। ਸਾਡਾ ਰਾਹ ਦਸੇਰਾ ਵਾ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਸਾਡੇ ਦੇ ਹਰ ਪੈਰ 'ਤੇ ਜਿਹੜੀ ਸਾਡੀ ਅਗਵਾਈ ਕਰਦੇ ਆ ਅਤੇ ਇਸ ਤੋਂ ਆਪਾਂ ਬਹੁਤ ਕੁਝ ਸਿੱਖ ਜਿਹੜਾ ਸਿੱਖ ਸਕਦੇ ਹਾਂ। ਅਤੇ ਇਹਦੇ ਨਾਲ ਹੀ ਜਿਹੜੀ ਆਪਾਂ ਫਿਰ ਇੱਕ ਵਾਰੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਸਾਧ ਸੰਗਤ ਜੀ ਖਿਮਾ ਕਰਨੀ। ਇਸ ਦੇ ਨਾਲ ਹੀ ਜਿਹੜੀ ਅੱਜ ਆਪਾਂ ਸਮਾਪਤੀ ਕਰੀਏ ਅਤੇ ਗੁਰੂ ਦੇ ਜਿਹੜੇ ਸ਼ਬਦ ਆ ਉਹਨਾਂ ਨੂੰ ਆਪਣੇ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਰਿਹਾ ਕਰੀਏ, ਪੜ੍ਹਦੇ ਰਿਹਾ ਕਰੀਏ, ਸਿੱਖਦੇ ਰਿਹਾ ਕਰੀਏ, ਕਿਉਂਕਿ ਜਿਹੜਾ ਜੀਵਨ ਆ ਇਹਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ, ਬੰਦਾ ਕਈ ਵਾਰੀ ਡੋਲ ਜਾਂਦਾ ਵਾ। ਪਰ ਜਦੋਂ ਸ਼ਬਦ ਆਪਾਂ ਨੂੰ ਚੇਤੇ ਆ ਜਾਂਦਾ, ਜਦੋਂ ਆਪਾਂ ਨੂੰ ਗੁਰਬਾਣੀ ਪੜ੍ਹਦੇ ਹਾਂ, ਤਾਂ ਫਿਰ ਉਹ ਮਨ ਜਿਹੜਾ ਵਾ ਉਹ ਸੁਡੌਲ ਹੋ ਜਾਂਦਾ, ਮਜ਼ਬੂਤ ਹੋ ਜਾਂਦਾ, ਉਹ ਡੋਲਦਾ ਨਹੀਂ। ਅਤੇ ਬਹੁਤ ਸਾਰੀਆਂ ਵਿਚਾਰਾਂ ਜਿਹੜੀਆਂ ਵਾ ਉਹ ਕੀਤੀਆਂ ਜਾ ਸਕਦੀਆਂ ਵਾ। ਜਿੰਨੀ ਮਰਜ਼ੀ ਗੁਰਬਾਣੀ ਦੀ ਵਿਚਾਰ ਕਰੀ ਜਾਓ, ਗੁਰਬਾਣੀ ਜਿਹੜੀ ਆ ਉਹਦਾ ਕੋਈ ਅਥਾਹ ਨਹੀਂ, ਕੋਈ ਜਿਹੜਾ ਵਾ ਮੇਚ ਬੰਨਾ ਨਹੀਂ। ਇਹ ਸਮੁੰਦਰ ਦੇ ਨਿਆਈਂ ਆ। ਜਿੰਨਾ ਇਹਨੂੰ ਖੋਜੋਗੇ, ਜਿੰਨਾ ਪੜਤਾਲੋਗੇ, ਆਪਾਂ ਨੂੰ ਇਹਦੇ ਵਿੱਚੋਂ ਹੀਰੇ ਹੀ ਲੱਭਣੇ ਆ, ਜਾਣੀ ਕਿ ਬੜੇ ਜਿਹੜੇ ਗੁਣ ਆ ਆਪਾਂ ਨੂੰ ਲੱਭਣੇ ਆ। ਗੁਣਾਂ ਦਾ ਭੰਡਾਰ ਆ, ਗੁਣਾਂ ਦਾ ਖਜ਼ਾਨਾ ਵਾ। ਸੋ ਇਸ ਦੇ ਨਾਲ ਹੀ ਆਪਾਂ ਜਿਹੜੀ ਅੱਜ ਸਮਾਪਤੀ ਕਰਦੇ ਹਾਂ ਤੇ ਅਖੀਰ ਵਿੱਚ ਜਿਹੜੀ ਆ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।